ਮੇਰੇ ਤੋਂ ਨਾ ਜੁੱਤੀਆਂ ਨਾ ਖਾ ਲਿਓ, ਮੇਰੇ ਤੋਂ ਨਾ ਜੁੱਤੀਆਂ ਨਾ ਖਾ ਲਿਓ, ਮੇਰੇ ਤੋਂ ਨਾ ਜੁੱਤੀਆਂ ਨਾ ਖਾ ਲਿਓ।
ਸਟੇਜ ਤੋਂ ਵੋਟਰਾਂ ਨੂੰ ਜੁੱਤੀਆਂ ਨਾ ਖਾ ਲਿਓ ਕਹਿਣ ਵਾਲਾ ਸ਼ਖਸ ਹੋਰ ਕੋਈ ਨਹੀਂ, PDA ਦਾ ਸਾਂਝਾ ਉਮੀਦਵਾਰ ਜੱਸੀ ਜਸਰਾਜ ਹੈ, ਜਿਸ ਨੂੰ ਕਿ ਪਾਰਟੀ ਨੇ ਭਗਵੰਤ ਮਾਨ ਦੇ ਖਿਲਾਫ ਚੋਣ ਮੈਦਾਨ ਵਿੱਚ ਉਤਾਰਿਆ। ਤੇ ਜੱਸੀ ਜਸਰਾਜ ਪਿੰਡ-ਪਿੰਡ ਜਾ ਕੇ ਚੋਣ ਪ੍ਰਚਾਰ ਕਰ ਰਹੇ ਨੇ ਤੇ ਲੋਕਾਂ ਤੋਂ ਵੋਟ ਦੀ ਅਪੀਲ ਕਰ ਰਹੇ ਨੇ। ਇਸੇ ਦੇ ਚਲਦੇ ਸੰਗਰੂਰ ਦੇ ਮਾਂਡਵੀ ਪਿੰਡ 'ਚ ਜਦੋਂ ਲੋਕਾਂ ਨੂੰ ਸੰਬੋਧਨ ਕਰ ਰਹੇ ਸਨ ਤਾਂ ਤੁਸੀਂ ਖੁਦ ਹੀ ਸੁਣ ਲਵੋ ਕਿਸ ਤਰ੍ਹਾਂ ਉਹਨਾਂ ਦੀ ਜ਼ੁਬਾਨ ਫਿਸਲੀ।
ਇਹ ਜੀ ਹਾਲਤ Punjab ਦੀ ਹੈ। ਓਏ ਯਾਰ, ਮੈਂ ਮੇਰੇ ਤੋਂ ਨਾ ਜੁੱਤੀਆਂ ਨਾ ਖਾ ਲਿਓ, ਨਹੀਂ ਵੋਟ ਪਾਉਣੀ ਨਾ ਪਾਇਓ। ਓਏ ਇਹ ਜੀ ਹਾਲਤ ਕਰਤੀ, ਕਦੀ ਐਦਾਂ ਦੇ ਹੁੰਦੇ ਸੀ।
ਉਂਝ ਤਾਂ ਲੋਕ ਸਭਾ ਚੋਣਾਂ ਨੂੰ ਲੈ ਕੇ ਸੂਬੇ ਵਿੱਚ ਚੋਣ ਜ਼ਾਬਤਾ ਲਾਗੂ ਹੈ, ਪਰ ਇਹਨਾਂ ਸਿਆਸੀ ਆਗੂਆਂ ਦੀ ਜ਼ੁਬਾਨਾਂ ਤੇ ਰੋਕ ਕੌਣ ਲਗਾਵੇ। ਇਹ ਪਹਿਲੀ ਵਾਰ ਹੈ ਕਿ ਜਦੋਂ ਕਿਸੇ ਨੇ ਸਟੇਜ ਤੋਂ ਵੋਟਰਾਂ ਨੂੰ ਜੁੱਤੀਆਂ ਮਾਰਨ ਦੀ ਗੱਲ ਕਹੀ ਹੋਵੇ।
ਮੇਰੇ ਤੋਂ ਨਾ ਜੁੱਤੀਆਂ ਨਾ ਖਾ ਲਿਓ।
ਹੁਣ ਜੱਸੀ ਜਸਰਾਜ ਲਈ ਉਹਨਾਂ ਦੀ ਇਹੀ ਜ਼ੁਬਾਨ ਉਹਨਾਂ ਲਈ ਚੋਣਾਂ ਦੌਰਾਨ ਕਈ ਮੁਸੀਬਤਾਂ ਖੜੀਆਂ ਕਰ ਸਕਦੀ ਹੈ। ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, Australia, New Zealand, U S, U K ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਤੁਸੀਂ ਮਿਲ ਸਕਦੇ ਹੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ ਅਤੇ ਸਹੀ ਕਾਲਜ ਔਰ ਕੋਰਸ ਦੀ ਚੋਣ ਕਰਕੇ ਵਿਦੇਸ਼ਾਂ ਵਿੱਚ ਜਾ ਕੇ ਪੜ੍ਹਾਈ ਕਰਨ ਦਾ ਤੁਸੀਂ ਆਪਣਾ ਸੁਪਨਾ ਸਾਕਾਰ ਕਰ ਸਕਦੇ ਹੋ, Punjab ਦੀ ਨਹੀਂ, ਹਿੰਦੁਸਤਾਨ ਦੀ ਮੰਨੀ ਪ੍ਰਮੰਨੀ ਕੰਪਨੀ ਪਿਰਾਮਿਡ ਈ ਸਰਵਿਸਿਜ਼ ਦੇ ਨਾਲ।